ਦੇ ਗੁਣ ਗਾਣ ਵਾਲੇ ਨੂੰ ਬਲਿਹਾਰ ਜਾਂਦੇ ਨੇ। ਗੁਣ ਤਾਂ ਲੋਕ ਵੀ ਗਾਉਂਦੇ ਨੇ, ਬਹੁਤ ਲੋਕ ਨੇ ਜਿਹੜੇ ਬੰਦਿਆਂ ਦੀਆਂ ਸਿਫਤਾਂ ਕਰਦੇ ਨੇ, ਪਰ ਰੱਬ ਦੇ ਗੁਣ ਗਾਉਣੇ ਤੇ ਦੂਜਿਆਂ ਦੇ ਗੁਣ ਗਾਉਣੇ, ਬੰਦਿਆਂ ਦੇ ਗੁਣ ਗਾਉਣੇ, ਘੰਟੇ ਬੱਧੀ ਕਿਸੇ ਦੀ ਉਸਤਤ ਕਰਨੀ, ਅਧੂਰੇ ਦੀ ਉਸਤਤ ਕਰਨੀ, ਅਧੂਰੇ ਦੀ ਉਸਤਤ ਕਰਨੀ ਅਧੂਰਾ ਹੋਣਾ, ਪੂਰੇ ਦੀ ਉਸਤਤ ਕਰਨੀ ਪੂਰਾ ਹੋਣਾ। ਇਹ ਪੂਰੇ ਦੀ ਉਸਤਤ ਹੈ। ਜਿਹੜਾ ਗਾਏਗਾ, ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਮੈਂ ਬਲਿਹਾਰ ਜਾਨਾ ਜਿਹੜਾ ਰੱਬ ਜੀ ਦੇ ਗੁਣ ਗਾਉਂਦਾ, ਜਿਹੜਾ ਸੰਗਤ ਨੂੰ ਆ ਕੇ ਸੰਗਤ ਵਿੱਚ ਬੈਠ ਕੇ ਰੱਬ ਜੀ ਦੇ ਨਾਦ ਨੂੰ ਕੰਨਾਂ ਨਾਲ ਸੁਣਦਾ ਹੈ ਤੇ ਦੇਖ ਦੇਖ ਕੇ ਜੀਂਦਾ ਹੈ, ਉਹਨੂੰ ਭੁੱਖ ਲੱਗੀ ਹੈ ਰੱਬ ਦੇ ਨਾਮ ਦੀ। ਉਹਨੂੰ ਘਰੋਂ ਤੁਰਦੀ ਵਾਰੀ ਇੱਕ ਤੜਫ ਹੁੰਦੀ ਹੈ, ਮੈਂ ਪਹੁੰਚ ਕੇ ਭੋਜਨ ਛਕਣਾ ਰੱਬ ਜੀ ਦੇ ਨਾਮ ਦਾ। ਕਹਿੰਦੇ ਨੇ ਦੇਖ ਦੇਖ ਜੀਵਾਂ ਸਾਧ ਗੁਰ ਦਰਸ਼ਨ। ਐ ਗੁਰੂ ਸਾਹਿਬ ਦੇ ਕੋਲ ਅਸੀਂ ਸਾਰੇ ਬੈਠੇ ਹਾਂ, ਸਾਰੇ ਵਾਹਿਗੁਰੂ ਵਾਹਿਗੁਰੂ ਕਰ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ। ਇਹ ਸਾਧ ਗੁਰ ਦਰਸ਼ਨ ਹੈ। ਇੱਥੇ ਕੋਈ ਵੱਡਾ ਛੋਟਾ ਨਹੀਂ, ਕਿਉਂਕਿ ਗੁਰੂ ਸਾਹਿਬ ਆਪ ਪ੍ਰਕਾਸ਼ਮਾਨ ਨੇ, ਸਾਰੀ ਸਾਧ ਸੰਗਤ ਹੈ ਤੇ ਗੁਰੂ ਕੋਲ ਹੈ ਸਾਧ ਗੁਰ ਦਰਸ਼ਨ। ਬਾਣੀ ਜਿਉਂ-ਜਿਉਂ ਕੰਨਾਂ ਅੰਦਰ ਜਾਏਗੀ, ਜਿਉਂ-ਜਿਉਂ ਰਸਨਾ ਜਪੇਗੀ, ਸਤਿਗੁਰੂ ਕਹਿੰਦੇ ਨੇ ਜਿਹਦੇ ਹਿਰਦੇ 'ਚ ਚਲੀ ਗਈ ਉਹਦੇ ਤੋਂ ਮੈਂ ਬਲਿਹਾਰ ਚਲਾ ਜਾਵਾਂਗਾ। ਹੁਣ ਗਾ ਰਹੇ ਹਾਂ ਆਪਾਂ ਸਾਰੇ, ਪਰ ਜਿਹਦੇ ਹਿਰਦੇ 'ਚ ਚਲੀ ਗਈ ਉਹਦੀ ਕੁੱਲ ਤਾਰ ਦੇਣਗੇ ਗੁਰੂ ਗ੍ਰੰਥ ਸਾਹਿਬ ਜੀ, ਉਹਦੇ ਅੰਦਰ ਠੰਡ ਵਰਤੇਗੀ। ਹਰ ਗੁਣ ਗਾਵੈ ਹਉ ਤਿਸ ਬਲਿਹਾਰੀ। ਗਾਉਣਾ ਇੱਕ ਤਾਂ ਹੈ ਨਾ, ਆਪਾਂ ਗਾ ਰਹੇ ਹਾਂ, ਇੱਕ ਅੰਦਰ ਪ੍ਰਵੇਸ਼ ਕਰ ਜਾਏ, ਸਾਡੇ ਜੀਵਨ ਵਿੱਚ ਖੁਸ਼ਬੂ ਆਉਣ ਲੱਗ ਪਏ ਬਾਣੀ ਦੀ। ਸਾਡੀ ਰਸਨਾ ਇਹ ਨਹੀਂ ਕਿ ਘੰਟੇ ਕੁ ਗਾਇਆ ਗਾਇਆ ਤੇ ਸਾਰਾ ਦਿਨ ਵਿਸਰ ਗਿਆ, ਇਹ ਗਾਂਦੀ ਰਵੇ ਸੱਚੇ ਪਾਤਸ਼ਾਹ ਦੇ ਗੁਣ। ਤੁਰਦਿਆਂ ਫਿਰਦਿਆਂ, ਚਲਤ ਬੈਸਤ ਸੋਵਤ ਜਾਗਤ, ਗੁਰਮੰਤਰ ਹਿਰਦੈ ਚਿਤਾਰ। ਇਹ ਕਿਰਪਾ ਗੁਰੂ ਗ੍ਰੰਥ ਸਾਹਿਬ ਜੀ ਇੱਥੋਂ ਹੁੰਦੀ ਹੈ, ਕਿਰਪਾ ਸੰਗਤ ਵਿੱਚੋਂ ਹੁੰਦੀ ਹੈ। ਆਪਾਂ ਗੁਰਬਾਣੀ ਦਾ ਪ੍ਰਕਾਸ਼ ਮਨਾਉਂਦੇ ਪਏ। ਪ੍ਰਕਾਸ਼ ਉਹਨੂੰ ਹੀ ਕਹਿੰਦੇ ਨੇ ਕਿ ਸੱਚੇ ਪਾਤਸ਼ਾਹ ਨੇ ਸਾਨੂੰ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ ਨਿਰਬਾਣ, ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਿਤ ਜਿਤ ਛੂਟੈ। ਸੰਤੋ ਸਾਗਰ ਪਾਰ ਉਤਰੀਐ ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ।
ਸੋ ਗੁਰ ਪ੍ਰਸਾਦੀ ਤਰੀਐ। ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਸਾਨੂੰ ਪਖੰਡਾਂ ਤੋਂ ਬਚਾ ਕੇ ਸੱਚੇ ਪਾਤਸ਼ਾਹ ਗੁਰਬਾਣੀ ਦਾ ਕੀਰਤਨ ਬਖਸ਼ਦੇ ਨੇ। ਸਾਨੂੰ ਪੂਜਾ ਕੀਚੈ ਨਾਮ ਧਿਆਈਏ, ਬਿਨ ਨਾਮੈ ਪੂਜ ਨਾ ਹੋਏ, ਇਹ ਕਨਸੈਪਟ ਦਿੰਦੇ ਨੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ ਭਾਰ ਅਠਾਰਾਂ ਸਗਲ ਜੁਠਾਰੈ। ਸੱਚੇ ਪਾਤਸ਼ਾਹ ਸਾਨੂੰ ਸੱਤ ਦੇ ਨਾਮ ਦੀ ਸੋਝੀ ਦਿੰਦੇ ਨੇ। ਕਹਿੰਦੇ ਨੇ ਜੇ ਤੂੰ ਨਾਮ ਜਪੇ ਤੇ ਤੈਨੂੰ ਕਿਸੇ ਕਰਮ ਕਾਂਡ ਦੀ ਲੋੜ ਨਹੀਂ, ਨਾਮ ਸਭ ਤੋਂ ਉੱਤਮ ਹੈ। ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ। ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ। ਸਾਨੂੰ ਨਾਮ ਦੀ ਸੋਝੀ ਬਖਸ਼ਦੇ ਨੇ ਸੱਚੇ ਪਾਤਸ਼ਾਹ। ਸਿਮਰਿਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ। ਸਾਨੂੰ ਨਾਮ ਦੀ ਸੋਝੀ ਬਖਸ਼ਦੇ ਨੇ ਗੁਰੂ ਗ੍ਰੰਥ ਸਾਹਿਬ। ਬਾਹਰ ਮੁਖੀ ਪੂਜਾ ਤੋਂ ਛੁਡਾ ਕੇ ਅੰਤਰਮੁਖੀ ਪੂਜਾ ਬਖਸ਼ਦੇ ਨੇ ਸੱਚੇ ਪਾਤਸ਼ਾਹ। ਸਾਨੂੰ ਹਿਰਦੇ ਰੂਪੀ ਘਰ ਵਿੱਚ ਨਾਮ ਦੀ ਦਾਤ ਬਖਸ਼ ਕੇ ਨਿਵਾਜਦੇ ਨੇ। ਬਾਣੀ ਸ਼ਰਵਣੀ ਸੁਣੀਐ, ਰਸਨਾ ਗਾਈਐ, ਹਿਰਦੈ ਧਿਆਈਐ ਸੋਈ। ਇਹ ਕਨਸੈਪਟ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਕਿਸੇ ਇੰਡੀਪੈਂਡੈਂਟ ਰੱਖਦੇ ਨੇ, ਕਿਸੇ ਦੇ ਗੋਡੇ ਘੁੱਟਣ ਦੀ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਕਰ, ਨਾਮ ਜਪ, ਸੰਗਤ ਵਿੱਚ ਬੈਠ। ਇੱਥੇ ਗੁਰੂ ਕੇ ਲਾਲ ਬੈਠੇ ਨੇ। ਕੋਈ ਪੰਜ ਬਾਣੀਆਂ ਪੜ੍ਹਦਾ ਹੈ, ਕੋਈ ਪੰਜਾਹ ਪੜ੍ਹਦਾ ਹੈ, ਕੋਈ ਸਹਿਜ ਪਾਠ ਮਹੀਨੇ ਦਾ ਭੋਗ ਪਾਉਂਦਾ ਹੈ, ਕੋਈ ਪੰਦਰਾਂ ਦਿਨ ਵਿੱਚ ਹੀ ਸਹਿਜ ਪਾਠ ਕਰ ਲੈਂਦਾ, ਕੋਈ ਰੱਜ ਕੇ ਵਾਹਿਗੁਰੂ ਵਾਹਿਗੁਰੂ ਕਹਿੰਦਾ। ਸਾਰੇ ਸੰਗਤ ਵਿੱਚ ਬੈਠੇ ਨੇ। ਤੇ ਜਦੋਂ ਅਸੀਂ ਇਕੱਠੇ ਹੋ ਕੇ ਬੋਲਦੇ ਆ ਨਾ, ਵਾਹਿਗੁਰੂ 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 ਵਾਹਿ, ਅਧੂਰਿਆਂ ਨੂੰ ਵੀ ਚਾਅ ਪੈਦਾ ਹੋ ਜਾਂਦਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਿਗੁਰਿਆਂ ਨੂੰ ਵੀ ਚਾਅ ਪੈਦਾ ਹੋ ਜਾਂਦਾ, ਗੁਰੂ ਵਾਲਾ ਬਣਨਾ ਮੈਂ, ਮੈਂ ਵਾਹਿਗੁਰੂ ਕਹਿਣਾ, ਮੈਂ ਅੰਮ੍ਰਿਤ ਵੇਲਾ ਕਰਨਾ, ਇੱਥੋਂ ਚਾਅ ਪੈਦਾ ਹੁੰਦਾ। ਮਿਲ ਸਾਧ ਸੰਗਤ ਪਾਜ ਕੇਵਲ ਨਾਮ। ਬਾਣੀ ਗਾਉਂਦੇ ਹਾਂ ਆਪਾਂ ਇਕੱਠੇ ਹੋ ਕੇ, ਇੱਥੋਂ ਚਾਅ ਪੈਦਾ ਹੁੰਦਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।